ਲਓ ਵੀ ਦੋਸਤੋ, ਅਸੀਂ ਜਰਮਨ ਦੇ ਇੱਕ ਖੇਤ ਦੇ ਵਿੱਚ ਆਏ ਆ, ਜਿੱਥੇ ਇੱਕ ਕਿਸਾਨ ਆਪ ਜੋ ਜੋ ਪੈਦਾ ਕਰਦਾ, ਜੋ ਜੋ ਆਪਦੇ ਖੇਤ 'ਚ ਤਿਆਰ ਕਰਦਾ ਤੇ ਉਹ ਉੱਥੇ ਹੀ ਉਹਨੂੰ ਸੇਲ ਕਰਦਾ। ਤੁਹਾਨੂੰ ਦਿਖਾਉਨੇ ਆ, ਆਹ ਦੇਖ ਸਕਦੇ ਆ ਵੀ ਸੇਬ ਤੇ ਇੱਥੇ ਹੋਰ ਵੀ ਬਹੁਤ ਫਲ ਫਰੂਟ ਲੱਗੇ ਆ ਤੇ ਆਹ ਉਹ ਜਿੱਥੇ ਵੇਚਦਾ, ਉਹਨਾਂ ਚੀਜ਼ਾਂ ਨੂੰ ਸੇਲ ਕਰਦਾ। ਆਹ ਸਾਰੀਆਂ ਚੀਜ਼ਾਂ ਪਈਆਂ, ਸੇਬ ਹੈ, ਚੈਰੀ ਹੈ ਜਾਂ ਸਟ੍ਰਾਬੇਰੀ ਆ ਤੇ ਜਾਂ ਜੂਸ ਵਗੈਰਾ। ਤੇ ਇਹ ਦੇਖੋ, ਇਹਨੂੰ ਲੌਕ ਲੱਗਾ ਹੁੰਦਾ ਤੇ ਇਹਦੇ 'ਚ ਆਪਾਂ ਜਿੱਦਾਂ ਆਹ ਦੇਖੋ, ਇੱਥੇ ਆ ਕੇ ਜਿਹੜੇ ਪੈਸੇ ਆ ਆਪਾਂ ਉਹਨੂੰ ਦੇ ਕੇ ਤੇ ਉਹ ਗੇਟ ਜਿਹੜਾ ਓਪਨ ਹੋ ਜਾਂਦਾ, ਉਹ ਉਹ ਡੋਰ ਓਪਨ ਹੋ ਜਾਂਦੀ ਤੇ ਆਪਾਂ ਉਹ ਚੀਜ਼ ਕੱਢ ਲੈਂਦੇ ਆ। ਜਿੱਦਾਂ ਆਪਾਂ ਆਹ ਜਿਹੜੇ ਇੱਥੋਂ ਬਾਕਸ ਆ ਅੰਡਿਆਂ ਵਾਲੇ ਕੱਢੇ ਆ ਤੇ ਹੋਰ ਵੀ ਆਹ ਦੇਖੋ, ਇੱਦਾਂ ਖੁੱਲ ਗਿਆ ਉਹ ਤੇ ਆਪਾਂ ਹੋਰ ਅੰਡੇ ਇੱਦਾਂ ਕੱਢ ਲੈਂਦੇ ਆ। ਤੇ ਬਾਈ, ਜਿਹੜੀ ਇਹ ਚੀਜ਼ ਸਾਰੀ ਆ, ਇਹਨਾਂ ਦੇ ਆਪ ਦੇ ਇੱਥੇ ਤਿਆਰ ਹੁੰਦੀ ਆ ਇਹ?
ਹਾਂਜੀ ਬਾਈ, ਇਹਨਾਂ ਦੀ ਆਪਦੀ ਖੇਤੀ ਆ।
ਅੱਛਾ ਬਾਈ।
ਮੰਨ ਲਓ ਜਿੱਦਾਂ ਆਂਡੇ ਉਂਡੇ ਆ, ਇਹਦੇ ਘਰ ਰੱਖੇ ਆ, ਆਲੂ ਆ, ਸੇਬ ਆ, ਹਨਾ, ਉਹਦਾ ਜੂਸ ਜਾਸ ਵੀ ਆਪ ਬਣਾਉਂਦੇ ਆ, ਤਾਂ ਮਾਰਕੀਟ ਵੀ ਆਪ ਹੀ ਕਰਦੇ ਆ।
ਓਕੇ ਬਾਈ। ਠੀਕ ਠੀਕ ਹੈ, ਠੀਕ ਹੈ ਬਾਈ। ਜਾਣੀ ਕਿ ਇੱਥੇ ਬੰਦਾ ਕੋਈ ਨਹੀਂ ਹੁੰਦਾ, ਇਹ ਆਨਲਾਈਨ ਸਿਸਟਮ ਆ ਸਾਰਾ।
ਨਾ ਜੀ ਨਾ, ਇਹ ਚੌਵੀ ਘੰਟੇ ਖੁੱਲ੍ਹਾ ਹੁੰਦਾ ਜੀ ਇਹਨਾਂ ਦਾ, ਤੇ ਤਕਰੀਬਨ ਇਹਦੀ ਸ਼ਾਪ ਆ, ਇਹ ਦਿਨੇ ਦਿਨੇ ਖੋਲ੍ਹਦੇ ਆ।
ਓਕੇ ਬਾਈ। ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ ਹਾਂ।
ਹੁਣ ਸ਼ਾਮ ਦਾ ਸਮਾਂ ਹੋ ਗਿਆ ਤੇ ਆਹ ਸਾਰਾ ਇਹਦਾ ਰੇਟ ਉੱਪਰ ਲਿਖਿਆ ਹੁੰਦਾ, ਜਿੰਨੀ ਚੀਜ਼ ਆਪਾਂ ਨੂੰ ਜਿਹੜੀ ਜਿੰਨੀ ਕੁਆਂਟੀਟੀ ਚਾਹੀਦੀ ਹੈ ਉਨੀ ਆਪਾਂ ਲੈ ਸਕਦੇ ਹਾਂ ਤੇ ਆਨਲਾਈਨ ਇਹਦੀ ਇੱਥੇ ਪੇਮੈਂਟ ਹੋ ਜਾਂਦੀ ਆ। ਦੇਖੋ ਇਹਨਾਂ ਕਿਸਾਨਾਂ ਦਾ ਜਿਹੜਾ ਸਿਸਟਮ ਕਿੱਦਾਂ ਬਣਾਇਆ ਹੋਇਆ। ਸੋ ਆਪਣੇ ਕਿਸਾਨਾਂ ਨੂੰ ਵੀ ਜ਼ਰੂਰਤ ਹੈ ਵੀ ਜੇ ਇੱਦਾਂ ਦਾ ਸਿਸਟਮ ਹੋ ਜੇ, ਆਪਣੇ ਖੇਤਾਂ 'ਚ ਪੈਦਾ ਕੀਤੀਆਂ ਚੀਜ਼ਾਂ ਆਪਾਂ ਆਪਣੇ ਰੇਟ 'ਤੇ ਵੇਚ ਸਕੀਏ ਤੇ ਗੱਲ ਕੁਝ ਹੋਰ ਹੋ ਸਕਦੀ ਆ। ਸੋ ਬਹੁਤ ਵਧੀਆ ਮੈਨੂੰ ਇਹ ਸਿਸਟਮ ਲੱਗਾ, ਮੈਂ ਕਿਹਾ ਚਲੋ ਇਹ ਵੀਡੀਓ ਬਣਾਉਣੇ ਆ ਤੇ ਨਾਲੇ ਯਾਦਗਾਰੀ ਪਲ ਆ। ਇੱਕ ਹੋਰ ਚੀਜ਼ ਅਸੀਂ ਖਰੀਦੀ ਆ, ਇਹ ਕੀ ਆ ਬਾਈ?
ਇਹ ਆਲੂ ਆਲੂ ਕੱਢੇ
ਆਲੂ। ਬਸ ਜਿਹੜੇ ਜਿੰਨੇ ਪੈਸੇ ਆਪਾਂ ਪੇ ਕਰ ਦਿੰਦੇ ਆ, ਉਹ ਜਿਹੜਾ ਗੇਟ ਆ ਉਹ ਖੁੱਲ੍ਹ ਜਾਂਦਾ ਤੇ ਉਹ ਚੀਜ਼ ਆਪਾਂ ਬਾਹਰ ਲੈ ਆਉਂਦੇ ਆ।
ਇਹ ਆਲੂ, ਤਾਜ਼ੇ ਆਲੂ ਜਿੱਦਾਂ।
ਅੱਛਾ, ਤਾਜ਼ੇ ਆਲੂ ਆ, ਠੀਕ ਆ। ਇਹ ਪੈਕਿੰਗ ਵੱਖੋ ਵੱਖਰੀ ਆ, ਕਿੱਲੋ ਵਾਲੇ ਵੀ ਹੈਗੇ, ਦੋ ਕਿੱਲੋ ਵਾਲੇ, ਉਹਨਾਂ ਉਹਨਾਂ ਸਿਸਟਮ ਪਾਇਆ ਹੋਇਆ। ਸੋ ਇੱਕ ਗੇਟ 'ਚ, ਇੱਕ ਡੋਰ 'ਚ ਉਨਾ ਹੀ ਸਮਾਨ ਆ, ਜਿੰਨਾ ਆਪਾਂ ਪੇ ਕਰਦੇ ਉਹ ਆਪਾਂ ਕੱਢ ਲੈਂਦੇ ਹਾਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ।